ਬਹੁਤ ਚਾਤਾ ਵਾਵਾ ਕਿ ਜੇ ਉਹ ਤੋਂ ਕੈਪਟਨ ਮਾਨੋ ਬੁਲਾਓ ਚਲਿਆ ਜੀ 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 ਜ ਕੀਤੇ ਨਾ ਮਾਰੀਓ ਬੇੜੀ ਨਾ ਫਾਤੀਓ ਕੁੜੀਆਂ ਨੇ ਅਪਮਾਨ ਕਰਨ ਵਾਲੇ ਨੂੰ ਫਾਤੀ ਦਿਓ ਫਾਤੀ ਦਿਓ ਫਾਤੀ ਦਿਓ ਕੁੜੀਆਂ ਦਾ ਅਪਮਾਨ ਕਰਨ ਵਾਲੇ ਨੂੰ ਫਾਤੀ ਦਿਓ ਫਾਤੀ ਦਿਓ ਬੇੜੀ ਨਾ ਅਪਮਾਨ ਕਰਨ ਦਿਓ ਮੈਂ ਸਾਰਾ ਦੁਕਾਨਦਾਰਾਂ ਨੂੰ ਕਹਿ ਰਿਹਾ ਬਾਹਰ ਨਿਕਲੋ ਮੈਂ ਸਾਰਾ ਨੌਕਰਾਂ ਨੂੰ ਕਹਿ ਰਿਹਾ ਬਾਹਰ ਨਿਕਲੋ ਭਾਈ ਪਟਨਾ ਵਾਲੇ ਕਿੱਥੇ ਨੇ ਮੈਂ ਕਹਿਣਾ ਜਿਹੜੇ ਲੋਕ ਹੈ ਮੇਰੇ ਗਨਮੈਂਡ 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 ਸਾਨੂੰ ਕਰਟ ਆ ਗਈ ਅੱਜ ਕੀ ਸਾਡੇ ਪਰਿਵਾਰ ਕਹ ਹਿੰਦੂ ਕਹ ਸਿੱਖ ਕਹ ਮੁਸਲਮਾਨ ਕੈਸ ਆਈ ਅੱਜ ਵੀਤੀ ਗਿੱਡੀ ਵੱਡੀ ਵੀਤੀ ਆ ਸਾਡੇ ਤੇ ਹੱਟ ਵੀਤੀ ਲੇਕਿਨ ਮੈਂ ਸ਼ਿਵ ਸ਼ਨਾ ਵਾਲਾ ਨੂੰ ਕਹਿਣਾ ਚਾਹਣਾ ਬਾਹਰ ਆਜੋ ਨਾਲੂ ਸਾਡੇ ਤੇ ਵੀ ਅਗ ਲੱਗੂਗੀ ਫਿਰ ਅਸੀਂ ਕਿੱਥੇ ਜਾਵਾਂਗੇ ਮੈਂ ਸਾਰੇ ਸ਼ਿਵ ਸ਼ਨਾ ਵਾਲਾ ਨੂੰ ਕਹਿਣਾ ਆਜੋ ਇਕੱਠੇ ਹੋਜੋ ਥੱਲੇ ਗਨਮੈਨਾ ਪਿੱਛੇ ਰਾਜਿਤ ਨੇ ਕਰੋ ਇਕੱਠੇ ਹੋਜੋ ਸਾਰੇ ਆਜੋ ਤੇ ਪ੍ਰਭਲੀਨ ਕੌਰ ਦੀ ਮਤ ਪਹਿਲੀ ਨਾਲ ਉਹਨਾਂ ਦਾ ਫੱਟਿਆ ਕਰ ਦਿੱਤੀ ਗਈ ਆ ਉਹ ਕਿਹਨੇ ਕੀਤੀ ਆ ਸਾਡੇ ਇੱਕ ਥੂੜੀ ਗਿਆਨੀ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਰ ਸਮੇਂ ਸੁਖਾਸਨ ਗੁਰੰਧਾਸ ਦੀ ਪੜਦਾ ਸੀ ਲੋਕਾਂ ਦੇ ਕਰ ਅਰਦਾਸਾਂ ਕਰਦਾ ਸੀ ਉਹ ਭੇੜੀਏ ਨੇ ਬਲਾਤਕਾਰ ਕਰਕੇ ਕੁੜੀ ਨੂੰ ਮਾਰ ਦਿੱਤਾ ਗਿਆ ਲੇਕਿਨ ਉਹਨੇ دارو ਵੀ ਪੀਤੀ ਅਮਰ ਸ਼ਾਹ ਕੇ ਤੇ ਬਹੁਤ ਵਧੀਆ ਵਧੀਆ ਕੰਮ ਨਹੀਂ ਕੀਤਾ ਉਹਨੇ ਬਹੁਤ ਧਿਰਤ ਕੰਮ ਕੀਤਾ ਉਹਨੇ ਭੈਣਾਂ ਨੂੰ ਕਿਤੇ ਲਾਣ ਨਾ ਭੇਜੋ ਵਿਸ਼ਵਾਸ ਨਾ ਕਰਿਓ ਅੱਜ ਦੇ ਕਾਲਜੋਗ ਵਿੱਚ ਵਿਸ਼ਵਾਸ ਕਰਨਾ ਬਹੁਤ ਵੱਡਾ ਪਾਪ ਹੋ ਜਾਊਗਾ। ਪਹਿਲਾਂ ਲੁਧਿਆਣਾ ਵਿੱਚ ਕੁੜੀ ਨਾਂ ਵਿਚਾਰੀ ਨਾ ਹੱਤਿਆ ਕੀਤੀ ਸੀ ਉਹ ਬਜਾਰੇ ਪੁਲਿਸ ਮੁਲਾਜ਼ਮ ਦੀ ਸੀ। ਲੇਕਿਨ ਤੁਹਾਨੂੰ ਸਾਰੇ ਨੂੰ ਬਤਾ ਭਰਾਵੋ ਸਾਡੇ ਸਾਰੇ ਧੀਆਂ ਨੇ ਅਕਾਪੋਜੀ ਦੇ ਵੀ ਆ ਸੰਜੀਤ ਜੀ ਦੇ ਵੀ ਮੇਰੇ ਵੀ ਹਾੜੇ ਵੀ ਗਗੰਜੀ ਦੇ ਸਾਰੇ ਭਰਾਵਾਂ ਦੇ ਵੀ ਆ ਕਬਈ ਇਸ ਕਰਕੇ ਕਹੂੰਗਾ ਭਰਾਵੋ ਇੱਕ ਮਤ ਹੋ ਜੋ ਇਹ ਕਹਾਂ ਹਿੰਦੂ ਕਹਾਂ ਮੁਸਲਮਾਨ ਕਹਾਂ ਸਿੱਖ ਸਾਈ ਜੈਲੀ ਮੋਦੀ ਇਹ ਨਾ ਕਰੋ ਜਾਤਾਂ ਪਾਤਾਂ ਚ ਰੋ ਅਸੀਂ ਇਨਸਾਨੀਅਤ ਨੂੰ ਮੋਖ ਰੱਖੋ ਆਡੀ ਮਹਿਲਾ ਪ੍ਰਮਾਤਮਾ ਦੇ ਘਰ ਵਿੱਚ ਸਭ ਤੋਂ ਪਹਿਲਾ ਵਾ ਅਸੀਂ ਮਾਂ ਦੇ ਪੇਟ 'ਚੋਂ ਜਨਮੇ ਆ ਅਸੀਂ ਉਹੀ ਜਨਮ ਲੈ ਕੇ ਕਿੰਨਾ ਵੱਡਾ ਪਾਪ ਕੀਤਾ ਸਮਝਦੇ ਹੋ ਕੀ ਪਹਿਲਾ ਸਰਚ ਹੁੰਦਾ ਉਸ ਟਾਈਮ ਕਹਿੰਦੇ ਆ ਕੁਝ ਵੀ ਅੰਦਰ ਜਿਹੜੇ ਪੁੱਤ ਵਾਲੇ ਜਿਹੜੇ ਪੁੱਤ ਵਾਲੇ ਕਹਿੰਦੇ ਨਾ ਚਾਰ ਘਰ ਵਾਲੇ ਕਹਿੰਦੇ ਆ ਉਹ ਆਪਣੀ ਚਾਹ ਪੀ ਕੇ ਦੁਸ਼ਟ ਦੇ ਘਰੇ ਆ ਕੇ ਕੁੰਡੇ ਲਾ ਕੇ ਅਲਾਵਾ ਤੱਕ ਕੇ ਆ ਕੇ ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਮੈਡਮ ਧਨਪ੍ਰੀਤ ਕੌਰ ਨੂੰ ਚੇਂਜ ਕਰਨਾ ਚਾਹੀਦਾ ਅਕਰਸ਼ੀ ਜੈਨ ਨੂੰ ਚੇਂਜ ਕਰਨਾ ਚਾਹੀਦਾ ਤਿੰਨ ਦਿਨ ਬਾਅਦ ਅੱਜ ਮੈਡਮ ਉੱਤੇ ਗਈ ਆ ਕਿਆ ਬਈ ਇਸ ਤੈਨੂੰ ਇਸਦੀ ਦਰਦ ਪਤਾ ਹੋ ਸਕਦਾ ਨਾ ਇਸ ਕਰਕੇ ਆਪ ਗੁਰਦ ਮੈਡਮ ਸਿੱਖਾਂ ਦੀ ਆ ਮੈਡਮ ਜੀ ਤੁਸਿਆ ਦਰਦ ਦੇਖੋ ਇਸ ਕਰਕੇ ਮੈਂ ਖੌਤੀ ਨਿੰਗਾ ਨੂੰ ਕਹੂੰਗਾ ਅੱਜ ਤੈਨੂੰ ਅੱਜ ਪਾਨਾ ਸਿੱਧੂ ਕਿੱਥੇ ਮਰ ਗਿਆ ਇਹ ਯੂਨੀਵਰਸਿਟੀ ਦਾ ਘੇਰਿਆ ਹੋਈਆਂ ਨੇ ਇਹਨਾਂ ਨੇ ਲੱਖਾਂ ਜ਼ਰਾ ਕਿੱਥੇ ਆ ਪਾਨਾ ਸਿੱਧੂ ਕਿੱਥੇ ਆ ਆ ਬੰਦੀ ਸਿੰਘ ਰਿਹਾ ਕਰ ਲੋ ਇਹ ਅਤਵਾਦੀ ਰਿਹਾ ਕਰਾਉਣ ਵਾਸਤੇ ਆ ਐਸਸੀਪੀ ਵੀ ਕਿੱਥੇ ਆ ਜੱਥੇਰ ਘੜਕਾਚੂ ਸਾਹਿਬ ਕਿੱਥੇ ਆ ਮੁੱਖ ਮੰਤਰੀ ਦੇ ਖਿਲਾਫ ਤਾਂ ਬੋਲ ਸਕਦੇ ਭੋਤ ਜਮਾਨ ਦੇ ਉਹ ਦਾੜੀ ਕੱਟੀ ਆ ਕੇਸੀ ਕੇਸਰੀ ਲੱਪੇ ਜੀ ਉਹਨੇ ਇਹ ਲੋਕ ਨੂੰ ਤੈਨੂੰ ਬਾਦਰੀ ਦਿਨ ਮਨਾ ਰਹੇ ਅਸੀਂ ਜਿਹੜਾ ਬਣਾ ਰਹੇ ਆ 21 24 25 ਵਜ ਲਾੜ ਦੇ ਸੀਗਾ ਲੇਕਿਨ ਜੱਤੇ ਦਾ ਆਦਾਨ ਕਿੱਥੇ ਸੁੱਤਾਵੇਂ ਆ ਅਕਾਲੀ ਹਲ ਕਿੱਥੇ ਸੁੱਤਾਵੇਂ ਆ ਕਾਂਗਰਸ ਕਿੱਥੇ ਦੁੱਤੀ ਪਈ ਆ ਇਹ ਜਿਹੜਾ ਕਹਿੰਦੀ ਹੁੰਦੀ ਆ ਰਾਜਾ ਬਣ ਕੇ ਕਿੱਥੇ ਆ ਜਾਂਦਾ ਉਹ ਜਿਹੜਾ ਏਡੀ ਵੱਡੀ ਬਾਹਰ ਦਾ ਬੇਜੇਲਾ ਫੜਨੇ ਪਰਸ ਨੇ ਤੇ ਇਹਦੀ ਘਾਟ ਤਾਂ ਹੋਈ ਆ ਇਹਦੇ ਘਰੇ ਨਹੀਂ ਉਹ ਜਿਹੜਾ ਕੁੜੀ ਰਾਜਾ ਬਣ ਕੇ ਨਹੀਂ ਘਰੇ ਕੁੜੀ ਆ ਘਰ ਕੇ ਮੈਂ ਸਾਰੇ ਪਾਰਟੇ ਤੋਂ ਇੱਕ ਮਤ ਹੋ ਜੋ ਹਰ ਵਈ ਕਰ ਕਰੋ ਜੋ ਚਰਚਾ ਦਾ ਕੀਤਾ ਆਪਾਂ ਕੋਸ਼ਿਸ਼ ਆਇਆ ਮੰਨ ਕੇ ਕਰਦੇ ਹੋ 5 5 ਦਿਓ 5 5 ਇਸ ਭੇੜੀਆਂ ਨੂੰ ਮਤਲਬ ਤੰਦੌਰ ਬਣਾਓ ਜਿਹੜਾ ਕਿਹਾ ਬੰਦ ਬੰਦ ਕੀਤਾ ਬੰਦ ਟਾਈਮ ਕਰੋ ਮਾਰਿਆ ਆ ਕਰਦਾ ਸੀ ਭੇੜੀਆਂ ਬੋਲ ਬਾਤ ਕਰ ਕੀਤਾ ਮੰਗੋ ਕਰੋ जय भगवान की फरमादवा ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਏ ਬਾਦੁਰੂ ਏ ਭਗਵਾਨ ਬੋਲੇ ਨਾਸ ਏ ਮਹਾਮਾਈ ਆਪ ਜੀ ਕੇ ਅਰਦਾਸ ਆ ਬੇਨਤੀਆ ਸਾਡੀ ਬੱਚੀ ਨੂੰ ਆਪਣੇ ਚਰਨਾਂ ਨਿਮਾਣ ਦੱਸੋ ਏ ਅੱਗੇ ਤੋਂ ਸਮਤ ਰੱਖੋ ਤਾਂ ਕਿ ਜਿਹੜੀ ਲੋਕਾਂ ਦੇ ਵਿੱਚ ਬੁੱਧੀ ਗੰਦੀ ਭਰੀ ਹੋਈ ਆ ਇਹਨੂੰ ਸਹੀ ਕਰੋ ਤਾਂ ਕਿ ਸਾਡਾ ਜਿਹੜਾ ਪੰਜਾਬ ਦਾ ਕਲਚਰ ਉੱਚਾ ਬੁੱਧੀਆ ਸੋਹਣੇ ਜੁੜੀਆਂ ਕਹਿੰਦਾ ਸੀਗਾ ਅੱਜ ਸੋਹਣੇ ਜੁੜੀਆਂ ਪੰਜਾਬ ਨਹੀਂ ਬਣਿਆ ਜਿਹੜੀ ਲੋਕਾਂ ਦੀ ਬੁੱਧੀ ਖਰਾਬ ਹੋਈ ਹੋਈ ਆ ਲੋਕਾਂ ਦੀ ਬੁੱਧੀ ਸਹੀ ਹੋਵੇ ਕੰਮਕਾਰ ਚੱਲੇ ਕੋਈ ਫਾਇਦਾ ਇਹ ਖੜਾ ਚਾਹਣਾ ਹੈ ਪਰਮਾਤਮਾ ਪੰਜਾਬ ਵਿੱਚ ਕ੍ਰਾਈਮ ਹੋਵੇ ਨਾ ਨਾ ਗੈਂਗਸਟਰ ਨਾ ਖਾਲਸਾਣੀ ਨਾ ਅਤਵਾਦੀ ਨਾ ਢੇਡੀਆਂ ਇਹਨਾਂ ਬਰਾਤਕਾਰੀ ਪੇੜੀਆਂ ਨੇ ਇਹ ਨਹੀਂ ਰਹਿਣਾ ਚਾਹੀਦੇ ਸ਼ੁਭ ਸ਼ਾਂਤੀ ਦੇਓ ਸਾਡੇ ਪੰਜਾਬ ਬੋਲੇ ਜੈ ਜੈ ਰਾਮ ਸ਼੍ਰੀ ਰਾਮ ਜੈ ਰਾਮ ਕੇ ਜੈ ਰਾਮ ਬੋਲੋ ਸ਼੍ਰੀ ਰਾਮ ਜੈ फासी दो फी दो फी दो फी दो सिखी भेण भेड़ेको फांसी दो फी दो फी दो